ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਪਿਤਾ ਨੇ ਤਰਸੇਮ ਸਿੰਘ, ਉਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ ਕਿ 19 ਤਰੀਕ ਨੂੰ ਇੱਥੇ ਡੇਰਾ ਬਾਬਾ ਨਾਨਕ ਦੇ ਵਿੱਚ ਭਰਵਾਂ ਇਕੱਠ ਰੱਖਿਆ ਗਿਆ ਅਤੇ ਹੁਣ ਮੌਸਮ ਦੀ ਖਰਾਬੀ ਕਰਕੇ ਪ੍ਰਬੰਧਾਂ ਦੇ ਵਿੱਚ ਕਮੀ ਹੋ ਸਕਦੀ ਹੈ। ਉਹਨਾਂ ਨੇ ਸੇਵਾਦਾਰਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਨੇੜੇ ਤੇੜੇ ਦੇ ਸੇਵਾਦਾਰ ਨੇ ਉਹ ਪਹੁੰਚਣ, ਤਾਂ ਕਿ ਜਿਹੜਾ ਇਕੱਠ ਹੋ ਰਿਹਾ ਉੱਥੇ ਲੋਕ ਇਕੱਤਰ ਹੋਣਗੇ, ਉਹਨਾਂ ਨੂੰ ਕੋਈ ਮੁਸ਼ਕਿਲ ਨਾ ਆਵੇ। ਉਹਨਾਂ ਨੇ ਕਿਹਾ ਕਿ ਬੰਦੀ ਸਿੰਘਾਂ ਨੂੰ ਰਿਹਾਅ ਕਰਾਉਣ ਲਈ ਸਾਡੀ ਮਦਦ ਕਰੋ ਅਤੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ, ਤਾਂ ਜੋ ਉਹਨਾਂ ਦੇ ਕੰਨ ਥੱਲੇ ਜੂੰ ਸਰਕੇ। ਅਤੇ ਉਹਨਾਂ ਨੇ ਕਿਹਾ ਕਿ ਜਿਹੜੇ ਪੇਜਾਂ ਵਾਲੇ ਨੇ ਜਾਂ ਜਿਹੜੇ ਰਾਜ ਸਿੰਘ ਖਾਲਸਾ ਵਰਗੇ, ਭਾਨਾ ਸਿੱਧੂ ਵਰਗੇ, ਉਹਨਾਂ ਵੱਲੋਂ ਵੀ ਅਪੀਲ ਕੀਤੀ ਗਈ ਆ, ਉਹਨਾਂ ਦੀ ਵੀ ਸੁਣੋ ਅਤੇ ਵੱਧ ਤੋਂ ਵੱਧ ਇੱਥੇ ਇਕੱਠ ਕਰੋ ਤਾਂ ਜੋ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਸਾਡੇ ਬੰਦੀ ਸਿੰਘਾਂ ਨੂੰ ਰਿਹਾਅ ਕਰੇ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਜਿੱਦਾਂ ਕਿ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ 19 ਤਰੀਕ ਨੂੰ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜੋ ਕੱਲ੍ਹ ਸਵੇਰੇ ਆ, ਤੇ ਉਹਦੇ ਵਾਸਤੇ ਕੁਝ ਪ੍ਰਸ਼ਾਸਨ ਦੀ, ਕੁਝ ਮੀਂਹ ਦੀ ਵਜ੍ਹਾ ਨਾਲ ਕੁਝ ਪ੍ਰਬੰਧਾਂ 'ਚ ਢਿੱਲ ਆ, ਤੇ ਇਸ ਕਰਕੇ ਅਸੀਂ ਨੇੜੇ ਤੇੜੇ ਬਾਬਾ ਕਾਲੇ ਦੇ ਲਾਗੇ ਬੰਨੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਤੇ ਆਪਣੀਆਂ ਸੇਵਾਵਾਂ ਦੇਣ ਤੇ ਜਿਹੜਾ ਕਿ ਆਪਾਂ ਪ੍ਰਬੰਧ ਨੂੰ ਮੁਕੰਮਲ ਕਰ ਸਕੀਏ। ਕੱਲ੍ਹ ਸੰਗਤਾਂ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ, ਇਸ ਕਰਕੇ ਆਪਣੇ ਬਾਬਾ ਕਾਲਾ ਦੇ ਨੇੜੇ ਦੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰੇ। ਜਿੱਦਾਂ ਕਿ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ 19 ਤਰੀਕ ਨੂੰ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜੋ ਕੱਲ੍ਹ ਸਵੇਰੇ ਆ, ਤੇ ਉਹਦੇ ਵਾਸਤੇ ਕੁਝ ਪ੍ਰਸ਼ਾਸਨ ਦੀ, ਕੁਝ ਮੀਂਹ ਦੀ ਵਜ੍ਹਾ ਨਾਲ ਕੁਝ ਪ੍ਰਬੰਧਾਂ 'ਚ ਢਿੱਲ ਆ, ਤੇ ਇਸ ਕਰਕੇ ਅਸੀਂ ਨੇੜੇ ਤੇੜੇ ਬਾਬਾ ਕਾਲੇ ਦੇ ਲਾਗੇ ਬੰਨੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਤੇ ਆਪਣੀਆਂ ਸੇਵਾਵਾਂ ਦੇਣ ਤੇ ਜਿਹੜਾ ਕਿ ਆਪਾਂ ਪ੍ਰਬੰਧ ਨੂੰ ਮੁਕੰਮਲ ਕਰ ਸਕੀਏ। ਕੱਲ੍ਹ ਸੰਗਤਾਂ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ, ਇਸ ਕਰਕੇ ਆਪਣੇ ਬਾਬਾ ਕਾਲਾ ਦੇ ਨੇੜੇ ਦੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਜਿੱਦਾਂ ਕਿ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ 19 ਤਰੀਕ ਨੂੰ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜੋ ਕੱਲ੍ਹ ਸਵੇਰੇ ਆ, ਤੇ ਉਹਦੇ ਵਾਸਤੇ ਕੁਝ ਪ੍ਰਸ਼ਾਸਨ ਦੀ, ਕੁਝ ਮੀਂਹ ਦੀ ਵਜ੍ਹਾ ਨਾਲ ਕੁਝ ਪ੍ਰਬੰਧਾਂ 'ਚ ਢਿੱਲ ਆ, ਤੇ ਇਸ ਕਰਕੇ ਅਸੀਂ ਨੇੜੇ ਤੇੜੇ ਬਾਬਾ ਕਾਲੇ ਦੇ ਲਾਗੇ ਬੰਨੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਤੇ ਆਪਣੀਆਂ ਸੇਵਾਵਾਂ ਦੇਣ ਤੇ ਜਿਹੜਾ ਕਿ ਆਪਾਂ ਪ੍ਰਬੰਧ ਨੂੰ ਮੁਕੰਮਲ ਕਰ ਸਕੀਏ। ਕੱਲ੍ਹ ਸੰਗਤਾਂ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ, ਇਸ ਕਰਕੇ ਆਪਣੇ ਬਾਬਾ ਕਾਲਾ ਦੇ ਨੇੜੇ ਦੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਜਿੱਦਾਂ ਕਿ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ 19 ਤਰੀਕ ਨੂੰ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜੋ ਕੱਲ੍ਹ ਸਵੇਰੇ ਆ, ਤੇ ਉਹਦੇ ਵਾਸਤੇ ਕੁਝ ਪ੍ਰਸ਼ਾਸਨ ਦੀ, ਕੁਝ ਮੀਂਹ ਦੀ ਵਜ੍ਹਾ ਨਾਲ ਕੁਝ ਪ੍ਰਬੰਧਾਂ 'ਚ ਢਿੱਲ ਆ, ਤੇ ਇਸ ਕਰਕੇ ਅਸੀਂ ਨੇੜੇ ਤੇੜੇ ਬਾਬਾ ਕਾਲੇ ਦੇ ਲਾਗੇ ਬੰਨੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਤੇ ਆਪਣੀਆਂ ਸੇਵਾਵਾਂ ਦੇਣ ਤੇ ਜਿਹੜਾ ਕਿ ਆਪਾਂ ਪ੍ਰਬੰਧ ਨੂੰ ਮੁਕੰਮਲ ਕਰ ਸਕੀਏ। ਕੱਲ੍ਹ ਸੰਗਤਾਂ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ, ਇਸ ਕਰਕੇ ਆਪਣੇ ਬਾਬਾ ਕਾਲਾ ਦੇ ਨੇੜੇ ਦੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਜਿੱਦਾਂ ਕਿ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਆਪਾਂ 19 ਤਰੀਕ ਨੂੰ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜੋ ਕੱਲ੍ਹ ਸਵੇਰੇ ਆ, ਤੇ ਉਹਦੇ ਵਾਸਤੇ ਕੁਝ ਪ੍ਰਸ਼ਾਸਨ ਦੀ, ਕੁਝ ਮੀਂਹ ਦੀ ਵਜ੍ਹਾ ਨਾਲ ਕੁਝ ਪ੍ਰਬੰਧਾਂ 'ਚ ਢਿੱਲ ਆ, ਤੇ ਇਸ ਕਰਕੇ ਅਸੀਂ ਨੇੜੇ ਤੇੜੇ ਬਾਬਾ ਕਾਲੇ ਦੇ ਲਾਗੇ ਬੰਨੇ ਦੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਉੱਥੇ ਪਹੁੰਚ ਕੇ ਤੇ ਆਪਣੀਆਂ ਸੇਵਾਵਾਂ ਦੇਣ ਤੇ ਜਿਹੜਾ ਕਿ ਆਪਾਂ ਪ੍ਰਬੰਧ ਨੂੰ ਮੁਕੰਮਲ ਕਰ ਸਕੀਏ। ਕੱਲ੍ਹ ਸੰਗਤਾਂ ਬਹੁਤ ਵੱਡੀ ਤਾਦਾਦ 'ਚ ਆ ਰਹੀਆਂ, ਇਸ ਕਰਕੇ ਆਪਣੇ ਬਾਬਾ ਕਾਲਾ ਦੇ ਨੇੜੇ ਦੇ ਲੋਕਾਂ ਦੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ।